ਸਵਾਗਤ ਹੈ ਜੀ। ਅੱਜ ਨਾ ਸਾਡੇ ਕੋਲ ਇੱਕ ਬੜਾ ਦਿਲਚਸਪ ਸਰੋਤ ਆਇਆ ਹੈ, ਜ਼ਿੰਦਗੀ ਦੀਆਂ ਕੁਝ ਖਾਸ ਗੱਲਾਂ। ਇਹਦੇ ਵਿੱਚ ਨਾ ਜ਼ਿੰਦਗੀ ਦੀ ਸਿਆਣਪ ਤੇ ਆਪਣੇ ਰਿਸ਼ਤਿਆਂ ਬਾਰੇ ਬੜੀਆਂ ਛੋਟੀਆਂ-ਛੋਟੀਆਂ ਪਰ ਅਮ, ਕਾਫੀ ਡੂੰਘੀਆਂ ਗੱਲਾਂ ਨੇ।
ਹਾਂਜੀ, ਬਿਲਕੁਲ, ਨਿੱਕੇ ਨਿੱਕੇ ਮੋਤੀਆਂ ਵਰਗੇ ਵਿਚਾਰ ਨੇ, ਜਿਵੇਂ ਤੁਸੀਂ ਕਿਹਾ।
ਹਾਂ, ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਵਿੱਚੋਂ ਕੁਝ ਖਾਸ ਨੁਕਤਿਆਂ ਦੀ ਨਾ ਥੋੜੀ ਗਹਿਰਾਈ 'ਚ ਜਾਈਏ।
ਜੀ, ਤਾਂ ਕਿ ਜ਼ਿੰਦਗੀ, ਰਿਸ਼ਤੇ ਤੇ ਜਿਹੜੀ ਮਨ ਦੀ ਸ਼ਾਂਤੀ ਹੈ, ਉਹਦੇ ਬਾਰੇ ਕੁਝ ਅ, ਸਪਸ਼ਟਤਾ ਮਿਲੇ।
ਬਿਲਕੁਲ। ਤੇ ਸ਼ੁਰੂਆਤ ਇੱਕ ਬੜੇ ਅਹਿਮ ਨੁਕਤੇ ਤੋਂ ਕਰਦੇ ਹਾਂ ਜੋ ਇਸ ਸਰੋਤ 'ਚ ਹੈ। ਜ਼ਿੰਦਗੀ ਸਦੀ ਨਹੀਂ, ਸਮਝਣ ਵਾਲੀ ਹੁੰਦੀ ਹੈ।
ਹੂੰ, ਇਹ ਗੱਲ ਬੜੀ ਡੂੰਘੀ ਹੈ, ਸਮਝਣ ਵਾਲੀ।
ਹਾਂਜੀ, ਤੇ ਇਸੇ ਨੂੰ ਅੱਗੇ ਤੋਰਦੇ ਹਾਂ। ਦੇਖੋ, ਇਸ ਸਰੋਤ ਵਿੱਚ ਨਾ ਜ਼ਿੰਦਗੀ ਨੂੰ ਸਮਝਣ ਤੇ ਖੁਦ ਦੇ ਵਿਕਾਸ ਤੇ ਕਾਫੀ ਜ਼ੋਰ ਦਿੱਤਾ ਗਿਆ ਹੈ।
ਜੀ।
ਇੱਕ ਗੱਲ ਬੜੀ ਵਧੀਆ ਲੱਗੀ, ਮੁਸ਼ਕਿਲਾਂ ਆਉਂਦੀਆਂ ਨੇ ਤਾਂ ਕਿ ਅਸੀਂ ਵਧੀਏ, ਬਣੀਏ। ਮਤਲਬ ਇਹ ਸਿਰਫ ਹੌਸਲਾ ਨਹੀਂ, ਕੁਝ ਹੋਰ ਹੈ।
ਹਾਂ, ਇਹਦੇ 'ਚ ਨਾ ਇੱਕ ਸੱਚਾਈ ਹੈ। ਦੇਖੋ, ਮੁਸ਼ਕਿਲਾਂ ਸਾਨੂੰ ਤੋੜਨ ਲਈ ਨਹੀਂ, ਸਗੋਂ ਸਾਨੂੰ ਅ, ਘੜਨ ਲਈ ਆਉਂਦੀਆਂ ਨੇ।
ਅੱਛਾ, ਘੜਨ ਲਈ।
ਜੀ, ਤੇ ਨਾਲ ਹੀ ਇਹ ਵੀ ਕਿਹਾ ਗਿਆ, ਵਕਤ ਸਿਖਾ ਦਿੰਦਾ ਹੈ ਤੇ ਸੰਘਰਸ਼ ਹੀ ਤੁਹਾਨੂੰ ਮਜ਼ਬੂਤ ਬਣਾਉਂਦੇ ਨੇ। ਇਹ ਸਭ ਇੱਕੋ ਹੀ ਤਸਵੀਰ ਦੇ ਹਿੱਸੇ ਨੇ।
ਯਾਨੀ ਕਿ ਵਕਤ, ਮੁਸ਼ਕਿਲਾਂ, ਸੰਘਰਸ਼, ਇਹ ਸਭ ਸਾਡੇ ਉਸਤਾਦ ਹੋਏ।
ਬਿਲਕੁਲ। ਅਸਲ 'ਚ ਨਾ ਇਹ ਸਾਨੂੰ ਸਵੈ ਪੜਚੋਲ ਕਰਨ, ਹਿੰਮਤ ਰੱਖਣ ਤੇ ਆਪਣੇ ਕਿਰਦਾਰ ਨੂੰ ਮਜ਼ਬੂਤ ਕਰਨ ਲਈ ਪ੍ਰੇਰਿਤ ਕਰਦੇ ਨੇ।
ਹੂੰ
ਤੇ ਜਿਵੇਂ ਸਰੋਤ 'ਚ ਲਿਖਿਆ, ਤਕਦੀਰ ਨਾਲੋਂ ਵੱਧ ਕੇ ਯਤਨ 'ਚ ਸ਼ਕਤੀ ਹੁੰਦੀ ਹੈ। ਮਤਲਬ ਜ਼ੋਰ ਸਾਡੀ ਆਪਣੀ ਕੋਸ਼ਿਸ਼ ਤੇ ਹੈ।
ਹਾਂ, ਇਹ ਯਤਨ ਵਾਲੀ ਗੱਲ ਬਹੁਤ ਅਹਿਮ ਲੱਗੀ। ਤੇ ਇੱਕ ਹੋਰ ਗੱਲ, ਜ਼ਿੰਦਗੀ 'ਚ ਵੱਡਾ ਹੋਣਾ ਚੰਗਾ ਏ, ਪਰ ਚੰਗਾ ਹੋਣਾ ਹੋਰ ਵੱਡੀ ਗੱਲ ਹੈ।
ਬਿਲਕੁਲ, ਵੱਡਾ ਹੋਣਾ ਸ਼ਾਇਦ ਅਹੁਦੇ ਜਾਂ ਪੈਸੇ ਨਾਲ ਜੁੜਿਆ ਹੋਵੇ, ਪਰ ਚੰਗਾ ਹੋਣਾ ਉਹ ਕਿਰਦਾਰ ਦੀ ਗੱਲ ਹੈ।
ਤਾਂ ਕੀ ਇਹ ਸੰਘਰਸ਼ ਸਾਨੂੰ ਸਿਰਫ ਮਜ਼ਬੂਤ ਨਹੀਂ, ਸਗੋਂ ਚੰਗਾ ਵੀ ਬਣਾਉਂਦੇ ਨੇ? ਸ਼ਾਇਦ।
ਹਾਂਜੀ, ਹੋ ਸਕਦਾ ਹੈ, ਕਿਉਂਕਿ ਸੰਘਰਸ਼ ਸਾਨੂੰ ਨਿਮਰਤਾ, ਹਮਦਰਦੀ ਸਿਖਾਉਂਦੇ ਨੇ ਤੇ ਇਹ ਚੰਗਿਆਈ ਫਿਰ ਸਾਡੇ ਰਿਸ਼ਤਿਆਂ 'ਚ ਵੀ ਨਜ਼ਰ ਆਉਂਦੀ ਹੈ।
ਅੱਛਾ, ਰਿਸ਼ਤਿਆਂ ਦੀ ਗੱਲ ਕਰੀਏ ਤਾਂ ਇਸ ਸਰੋਤ 'ਚ ਉਹਦੇ ਬਾਰੇ ਵੀ ਕਾਫੀ ਕੁਝ ਹੈ। ਮਤਲਬ ਚੁੱਪ ਪਿੱਛੇ ਵੀ ਬਹੁਤ ਕੁਝ ਹੁੰਦਾ ਹੈ।
ਬਿਲਕੁਲ, ਚੁੱਪ ਦਾ ਮਤਲਬ ਹਮੇਸ਼ਾ ਸਹਿਮਤੀ ਨਹੀਂ ਹੁੰਦਾ। ਕਈ ਵਾਰ ਦਰਦ ਹੁੰਦਾ ਹੈ, ਕੋਈ ਅਣਕਹੀ ਗੱਲ ਹੁੰਦੀ ਹੈ, ਉਹਨੂੰ ਸਮਝਣਾ, ਇਹ ਭਾਵਨਾਤਮਕ ਸੂਝ ਹੈ।
ਵਾਕਈ, ਤੇ ਉਹ ਗੱਲ ਕਿ ਜੋ ਲੋੜ ਤੇ ਯਾਦ ਕਰਦੇ ਨੇ ਉਹ ਰਿਸ਼ਤੇ ਨਹੀਂ, ਲੈਣ ਦੇਣ ਹੁੰਦੇ ਨੇ। ਇਹ ਤਾਂ ਕਾਫੀ ਅਮ, ਤਿੱਖੀ ਗੱਲ ਹੈ।
ਹਾਂਜੀ, ਪਰ ਸੱਚੀ ਹੈ। ਇਹ ਸਾਨੂੰ ਅਸਲੀ ਤੇ ਮਤਲਬੀ ਰਿਸ਼ਤਿਆਂ 'ਚ ਫਰਕ ਕਰਨਾ ਸਿਖਾਉਂਦੀ ਹੈ।
ਪਰ ਕਈ ਵਾਰ ਔਖਾ ਹੁੰਦਾ ਨਾ ਇਹ ਫਰਕ ਕਰਨਾ। ਤੇ ਇੱਕ ਹੋਰ ਗੱਲ, ਜਿਹੜੇ ਦਿਲ 'ਚ ਵਸਦੇ ਨੇ, ਲੋੜ ਨਹੀਂ ਰੱਖਦੇ, ਯਾਨੀ ਰੋਜ਼ ਮਿਲਣਾ ਜ਼ਰੂਰੀ ਨਹੀਂ।
ਜੀ, ਮੇਰੇ ਖਿਆਲ 'ਚ ਇਹਦਾ ਮਤਲਬ ਹੈ ਕਿ ਜਿਹੜੇ ਰਿਸ਼ਤੇ ਦਿਲੋਂ ਹੁੰਦੇ ਨੇ, ਉਹ ਦੂਰੀਆਂ ਜਾਂ ਸਮੇਂ ਦੇ ਮੁਹਤਾਜ ਨਹੀਂ ਹੁੰਦੇ। ਉਹਨਾਂ 'ਚ ਇੱਕ ਇੱਕ ਭਰੋਸਾ ਹੁੰਦਾ ਹੈ।
ਹੂੰ, ਭਰੋਸਾ।
ਹਾਂ, ਤੇ ਅਸਲੀ ਆਪਣੇ ਉਹੀ ਨੇ ਜੋ ਔਖੇ ਵੇਲੇ ਨਾਲ ਖੜਦੇ ਨੇ, ਜਿਵੇਂ ਸਰੋਤ ਕਹਿੰਦਾ ਹੈ, ਸਾਥ ਨਹੀਂ ਛੱਡਦੇ।
ਹੂੰ, ਸਹੀ ਗੱਲ ਹੈ।
ਤੇ ਇਹ ਵੀ ਕਿ ਹਰ ਰਿਸ਼ਤਾ ਵਕਤ ਮੰਗਦਾ ਹੈ। ਸਿਰਫ ਨਾਲ ਹੋਣਾ ਕਾਫੀ ਨਹੀਂ, ਉਹਨਾਂ ਲਈ ਸਮਾਂ ਕੱਢਣਾ ਪੈਂਦਾ।
ਇਹ ਸਮੇਂ ਵਾਲੀ ਗੱਲ ਅੱਜਕੱਲ ਬਹੁਤ ਕੀ ਕਹਿੰਦੇ ਨੇ, ਚੁਣੌਤੀ ਭਰੀ ਹੈ।
ਬਿਲਕੁਲ। ਤੇ ਸ਼ਾਇਦ ਇਸੇ ਲਈ ਮਾਫੀ ਦੀ ਗੱਲ ਵੀ ਆਉਂਦੀ ਹੈ। ਮਾਫ ਕਰਨਾ ਕਮਜ਼ੋਰੀ ਨਹੀਂ, ਕਿਉਂਕਿ ਰਿਸ਼ਤਿਆਂ 'ਚ ਗਲਤੀਆਂ ਤਾਂ ਹੋ ਜਾਂਦੀਆਂ ਨੇ।
ਹਾਂਜੀ, ਤੇ ਬਿਨਾਂ ਉਮੀਦ ਤੋਂ ਮਦਦ ਕਰਨਾ, ਜਿਸ ਦਿਲ ਵਿੱਚ ਇਨਸਾਨੀਅਤ ਹੈ ਉਹ ਹਰ ਰਿਸ਼ਤਾ ਨਿਭਾ ਲੈਂਦਾ ਹੈ। ਇਹ ਸਾਰੀਆਂ ਗੱਲਾਂ ਆਪਸ 'ਚ ਜੁੜੀਆਂ ਲੱਗਦੀਆਂ ਨੇ।
ਜੀ, ਬਿਲਕੁਲ ਜੁੜੀਆਂ ਹੋਈਆਂ ਨੇ। ਇਹ ਸਭ ਇੱਕ ਚੰਗੇ ਇਨਸਾਨ ਤੇ ਚੰਗੇ ਰਿਸ਼ਤੇ ਬਣਾਉਣ ਦੀ ਨੀਂਹ ਹਨ।
ਤਾਂ ਫਿਰ ਇਹ ਸਭ ਕਰਨ ਲਈ, ਮਤਲਬ ਜ਼ਿੰਦਗੀ ਨੂੰ ਸਮਝਣ ਲਈ, ਰਿਸ਼ਤੇ ਨਿਭਾਉਣ ਲਈ, ਸਾਨੂੰ ਅੰਦਰੋਂ ਵੀ ਕੁਝ ਚਾਹੀਦਾ ਹੈ ਨਾ, ਕੋਈ ਤਾਕਤ।
ਹਾਂਜੀ, ਬਿਲਕੁਲ। ਅੰਦਰੂਨੀ ਸ਼ਾਂਤੀ ਤੇ ਸਹੀ ਕਦਰਾਂ ਕੀਮਤਾਂ, ਇਸ ਬਾਰੇ ਵੀ ਸਰੋਤ 'ਚ ਜ਼ਿਕਰ ਹੈ।
ਜਿਵੇਂ ਕਿ?
ਜਿਵੇਂ ਸਬਰ। ਸਬਰ ਇੱਕ ਐਸੀ ਚੀਜ਼ ਹੈ ਜਿਹੜੀ ਇਨਸਾਨ ਨੂੰ ਵੱਡਾ ਬਣਾਉਂਦੀ ਹੈ। ਫਿਰ ਚੁੱਪ ਰਹਿਣਾ। ਚੁੱਪ ਰਹਿਣਾ ਹਮੇਸ਼ਾ ਕਮਜ਼ੋਰੀ ਨਹੀਂ ਹੁੰਦੀ, ਕਈ ਵਾਰ ਇਹ ਤਾਕਤ ਹੁੰਦੀ ਹੈ।
ਅੱਛਾ, ਚੁੱਪ ਰਹਿਣਾ ਤਾਕਤ, ਕਿਵੇਂ?
ਦੇਖੋ, ਕਈ ਵਾਰ ਜਵਾਬ ਨਾ ਦੇਣਾ, ਬਹਿਸ 'ਚ ਨਾ ਪੈਣਾ, ਇਹ ਸਥਿਤੀ ਨੂੰ ਵਿਗੜਨ ਤੋਂ ਬਚਾਉਂਦਾ ਹੈ। ਇਹ ਸਮਝਦਾਰੀ ਦੀ ਨਿਸ਼ਾਨੀ ਹੈ।
ਹੂੰ, ਠੀਕ। ਤੇ ਇੱਜ਼ਤ ਦੀ ਕਮਾਈ ਬਾਰੇ ਵੀ ਗੱਲ ਹੈ, ਜਿਹੜੀ ਰੋਟੀ ਇੱਜ਼ਤ ਨਾਲ ਮਿਲੇ।
ਹਾਂ, ਉਹ ਭਾਵੇਂ ਸੁੱਕੀ ਹੋਵੇ ਪਰ ਦਿਲ ਨੂੰ ਅਮੀਰ ਕਰਦੀ ਹੈ। ਇਹ ਅੰਦਰੂਨੀ ਸੰਤੁਸ਼ਟੀ ਦੀ ਗੱਲ ਹੈ।
ਤੇ ਇਹ ਗੱਲ ਮੈਨੂੰ ਬਹੁਤ ਚੰਗੀ ਲੱਗੀ, ਸੱਚੀ ਖੁਸ਼ੀ ਪੈਸੇ 'ਚ ਨਹੀਂ, ਦਿਲੀ ਸਕੂਨ 'ਚ ਹੁੰਦੀ ਹੈ।
ਜੀ, ਇਹ ਬਹੁਤ ਅਹਿਮ ਨੁਕਤਾ ਹੈ।
ਅੱਜਕੱਲ੍ਹ ਸਾਰਾ ਜ਼ੋਰ ਬਾਹਰੀ ਚੀਜ਼ਾਂ ਤੇ ਹੈ, ਪੈਸੇ ਤੇ, ਸਫਲਤਾ ਤੇ, ਪਰ ਇਹ ਦਿਲੀ ਸਕੂਨ, ਇਹ ਕਿਵੇਂ ਮਿਲਦਾ ਹੈ?
ਦੇਖੋ, ਸਰੋਤ ਕੋਈ ਸਿੱਧਾ ਫਾਰਮੂਲਾ ਨਹੀਂ ਦਿੰਦਾ, ਪਰ ਇਸ਼ਾਰੇ ਕਰਦਾ ਹੈ। ਇਹ ਸ਼ਾਇਦ ਸਬਰ ਨਾਲ, ਸੰਤੁਸ਼ਟੀ ਨਾਲ, ਇਮਾਨਦਾਰੀ ਨਾਲ, ਦੂਜਿਆਂ ਦੀ ਮਦਦ ਕਰਕੇ, ਇਹਨਾਂ ਚੀਜ਼ਾਂ ਨਾਲ ਆਉਂਦਾ ਹੈ।
ਮਤਲਬ ਬਾਹਰ ਨਹੀਂ, ਅੰਦਰ ਧਿਆਨ ਦੇਣਾ ਪਊਗਾ।
ਹਾਂਜੀ, ਜਿਵੇਂ ਇੱਕ ਹੋਰ ਗੱਲ ਹੈ, ਦੁਨੀਆ ਦੀਆਂ ਰਾਹਤਾਂ ਤੋਂ ਵੱਧ ਕੇ ਦਿਲ ਦਾ ਸੁੱਕਾ ਹੋਣਾ ਜ਼ਰੂਰੀ ਹੈ। ਇਹ ਅੰਦਰੂਨੀ ਸ਼ਾਂਤੀ ਦੀ ਹੀ ਗੱਲ ਹੈ।
ਬਿਲਕੁਲ। ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ,
ਹਾਂ, ਤਾਂ ਇਹ ਸਾਰੇ ਵਿਚਾਰ ਸਾਨੂੰ ਇੱਕ ਤਰ੍ਹਾਂ ਨਾਲ ਸੇਧ ਦਿੰਦੇ ਨੇ। ਜ਼ਿੰਦਗੀ ਨੂੰ ਸਿਰਫ ਜੀਣ ਦੀ ਬਜਾਏ ਸਮਝੋ, ਰਿਸ਼ਤਿਆਂ ਨੂੰ ਸਿਰਫ ਬਣਾਉਣ ਦੀ ਬਜਾਏ ਨਿਭਾਓ ਤੇ ਖੁਸ਼ੀ ਬਾਹਰ ਲੱਭਣ ਦੀ ਬਜਾਏ ਅੰਦਰੂਨੀ ਸ਼ਾਂਤੀ 'ਚ ਲੱਭੋ।
ਮੁੱਖ ਗੱਲ ਇਮਾਨਦਾਰੀ, ਹਮਦਰਦੀ, ਸਬਰ ਤੇ ਅੰਦਰੂਨੀ ਮਜ਼ਬੂਤੀ ਹੋਈ।
ਜੀ ਬਿਲਕੁਲ। ਤੇ ਅੰਤ ਵਿੱਚ ਨਾ ਇੱਕ ਨੁਕਤਾ ਹੈ ਜੋ ਸੋਚਣ ਲਈ ਮਜਬੂਰ ਕਰਦਾ ਹੈ।
ਉਹ ਕੀ ਹੈ?
ਸਰੋਤ ਕਹਿੰਦਾ ਹੈ, ਕਈ ਵਾਰੀ ਚੰਗੇ ਲੋਕ ਵੀ ਚੁੱਪ ਹੋ ਜਾਂਦੇ ਨੇ ਕਿਉਂਕਿ ਹਰ ਵਾਰੀ ਸਬੂਤ ਦੇਣਾ ਥਕਾ ਦਿੰਦਾ ਏ।
ਹੂੰ, ਇਹ ਤਾਂ ਸੱਚ ਹੈ। ਕਈ ਵਾਰੀ ਬੰਦਾ ਥੱਕ ਜਾਂਦਾ ਸਫਾਈਆਂ ਦੇ ਦੇ ਕੇ।
ਹਾਂ, ਤੇ ਇਹ ਸਵਾਲ ਉਠਾਉਂਦਾ ਹੈ ਕਿ ਕਿੰਨਾ ਕੁ ਜ਼ਰੂਰੀ ਹੈ ਹਰ ਵਾਰ ਆਪਣੇ ਆਪ ਨੂੰ ਸਹੀ ਸਾਬਤ ਕਰਨਾ ਤੇ ਕਦੋਂ ਸਿਰਫ ਚੁੱਪ ਰਹਿ ਕੇ ਆਪਣੇ ਅਸੂਲਾਂ ਤੇ ਚੱਲਦੇ ਰਹਿਣਾ ਬਿਹਤਰ ਹੈ।
ਹੂੰ।
ਇਹ ਸੰਤੁਲਨ ਕਿੱਥੇ ਹੈ?
ਵਾਕਈ ਇਹ ਬਹੁਤ ਡੂੰਘੀ ਗੱਲ ਹੈ ਸੋਚਣ ਵਾਲੀ। ਖੈਰ, ਇਸ ਸਾਰੀ ਵਿਚਾਰ ਚਰਚਾ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਜੀ, ਤੁਹਾਡਾ ਵੀ।
ਉਮੀਦ ਹੈ ਕਿ ਇਹਨਾਂ ਨੁਕਤਿਆਂ ਤੇ ਵਿਚਾਰ ਕਰਨਾ ਅ, ਸਾਰਿਆਂ ਨੂੰ ਜ਼ਿੰਦਗੀ ਦੇ ਸਫ਼ਰ 'ਚ ਕੁਝ ਨਵੀਂ ਸਮਝ ਦੇਵੇਗਾ।